ਸ਼ਸ਼ੀਗਾਰ ਪ੍ਰਾਈਮ ਲੀਗ ਦੀ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ ਖਬਰ ਸਮਰਾਲਾ ਤੋਂ ਸਮਰਾਲਾ ਦੇ ਨਜ਼ਦੀਕੀ ਪਿੰਡੇ ਬਗਲੀ ਕਲੇਚ ਦਿਨ ਦਿਹਾੜੇ ਲੁੱਟ ਦੀ ਵਰਦਾਤ ਨੂੰ ਹਥਿਆਰਬੰਦ ਤਿੰਨ ਲੁਟੇਰੇ ਨੇ ਬੈਂਕ ਸਟਾਫ ਨੂੰ ਬੰਦੀ ਬਣਾ ਕੇ ਪੰਜਾਬ ਐਂਡ ਸਿੱਧ ਬੈਂਕ ਵਿੱਚ ਲਗਭਗ 15 ਲੱਖ ਰੁਪਏ ਲੁੱਟੇ ਗਏ ਦੱਸਿਆ ਕਿ ਸਿਕਿਉਰਿਟੀ ਗਾਰਡ ਦੀ ਬੰਦੂਕ ਖੋਲ ਏ ਅਤੇ ਜਾਂਦੇ ਸਮੇਂ ਬੰਦੂਕ ਸੁੱਟ ਦਿੱਤੀ ਇੱਕ ਮੋਟਰਸਾਈਕਲ ਤੇ ਤਿੰਨ ਲੁਟੇਰੇ ਸਵਾਰ ਸਨ ਇਹ ਪੂਰੀ ਘਟਨਾ ਸਮਰਾਲਾ ਤੋਂ ਹੈ ਸਮਰਾਲਾ ਦੇ ਪਿੰਡ ਨੇੜੇ ਦੱਸਦੀ ਹੈ ਕਿ ਬੰਗਲੀ ਕਲਾਚ ਦਿਨ ਦਿਹਾੜੇ ਲੂਟ ਦੀ ਵਰਦਾਤ ਨੂੰ ਹਥਿਆਰਬੰਦ ਤਿੰਨ ਲੁਟੇਰੇ ਨੇ ਬੈਂਕ ਸਟਾਫ ਨੂੰ ਬੰਧਕ ਬਣਾ ਕੇ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਲਗਭਗ 15 ਲੱਖ ਰੁਪਏ ਲੂਟ ਦੀ ਘਟਨਾ ਨੂੰ ਅੰਜਾਮ ਦਿੱਤਾ ਜੀ ਨਾ ਜੀ ਗੁਰਪ੍ਰੀਤ ਸਿੰਘ ਬਹਿਨੀਪਾਲ ਹੈ ਕੀ ਹੋਇਆ ਕੀ ਹੋ ਰਿਹਾ ਕੋਲੀ ਇੱਥੇ ਜੋ ਅਸੀਂ ਖੜਕੀ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ। ਕਿੰਨੇ ਵਿਅਕਤੀ ਸੀ? ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ ਤਿੰਨਾਂ ਨੇ ਮੂੰਹ ਬੰਨੇ ਹੋਏ ਸੀ ਤਿੰਨਾਂ ਕੋਲ ਰਫਲ ਪਿਸਟਲ ਸੀਗੇ। ਅੰਦਰ ਝੜਪ ਦੀ ਅੰਦਰ ਝੜਪ ਹੋਈ ਆ ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ। ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀਗੇ ਉਹ ਰਸਤੇ 'ਚ ਸਿੱਟ ਗਏ। ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ। ਇਨੇ ਰੌਂਡ ਫਾਇਰ ਆ ਰਿਹਾ ਹੈ ਰੌਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਆ ਉਹਨਾਂ ਨੇ ਅੰਦਰ ਗੋਲੇ ਚਲਾ ਕੇ دہشت ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਆਪਿਓ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਤੋਸਾ ਘੁਆ ਦਿਨੋ ਦਿਨ ਬਾਅਦ ਕਿੱਥੇ ਜਾ ਰਹੇ ਇਹਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰ ਚਲੋ ਇਹਦੇ ਵਿੱਚ ਵੀ ਰ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਕਿ ਕਿੱਧਰੋਂ ਆਏ ਸੀ ਕਿ ਕਿੱਧਰੋਂ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱਗ ਕਰਮ ਵੀ ਸੰਗ ਕਰਮ ਵੀ ਬਾਗਣੀ ਕਲਾਂ ਵੀ ਕੀ ਹੋਇਆ ਕੀ ਘਟਨਾ ਕੀ ਹੋਈ ਘਟਨਾ ਵੀ ਤਿੰਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਤੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋਲ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿੱਥੇ ਬੜੇ ਕਿਤੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸੈਂਟ ਬੈਂਕ ਜੀ ਤਿੰਨ ਜਾਣੇ ਸੀਗੇ ਤਿੰਨ ਜਾਣੇ ਸੀਗੇ ਜੀ ਹਾਂਜੀ ਫਿਰ ਉਹ ਪਤਾ ਨਹੀਂ ਪੈਸੇ ਦਾ ਦੱਸਦੇ ਨੇ ਤਾਂ 15 ਲੱਖ ਲੈ ਕੇ ਸ਼ਾਇਦ ਮੈ ਵੀ ਪਤਾ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੇਗੀ ਗੋਲੀ ਚੱਲੀ ਆ ਕਹਿੰਦੇ ਅੰਦਰ ਜੀ ਕੋਈ ਜਾਣਵੰਦਾ ਕੋਈ ਜਾਣਵੰਦਾ ਕੋਈ ਨਿਸ਼ਾਨੀਆਂ ਬਾਕੀ ਆ ਪੈਸੇ ਲੈ ਗਏ ਚੋਰੀ ਕਰਕੇ ਪੈਂਪੇ ਇਹੀ ਪਿੰਡਾ ਆਪਣਾ ਨਹੀਂ ਨਹੀਂ ਜੀ ਆਹੀ ਪਿੰਡਾ ਆਪਣਾ ਪੇਪਰ ਦੇ ਕਿੱਧਰੋਂ ਆਏ ਸੀ ਕਿੱਧਰੋਂ ਇਧਰੋਂ ਅੱਡੀ ਸਾਈਡ ਤੋਂ ਆਏ ਸੀ ਜੀ ਤੇ ਗਏ ਕਿੱਧਰੋਂ ਇਧਰ ਨਹੀਂ ਗਏ ਨੇ ਜੀ ਇਧਰੋਂ ਮੁੜੇ ਨੇ ਕੋਲੇ ਇੱਥੇ ਮੋੜਸਾ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕਿਹੜਾ ਕਿੱਥੇ ਲੱਗਿਆ ਹੈ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕੋ ਸਟੂਡੀਓ ਤੇ ਲੱਗਿਆ ਹੋਇਆ ਹਾਂ ਜੀ ਲੁੱਟ-ਪੋਟ ਦੇ ਘਰਾਬਾਤ ਹੋਈ ਹੈ ਕਿੰਨੇ ਪਗਲੀ ਕੱਢਣ ਕਿੰਨਾ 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 ਜਿਹੜਾ ਭਾਈ ਵਜੇ ਦੇ ਲੱਗੇ ਦੀ ਗੱਲ ਆ ਦੇ ਉਸ ਨੂੰ ਕਾਲ ਆਈ ਮੈਂ ਡੋਰ ਹੁੰਦੇ ਤੋਂ ਤੋਂ ਬਾਅਦ ਵੀ ਜਿਹੜੀ ਮੌਕੇ ਤੇ ਆ ਗਏ ਆ ਮੌਕੇ ਜਿਹੜੀ ਆ ਤਿੰਨ ਬੰਦੇ ਸੀ ਜਿਹੜੇ ਨਮੂਨੇ ਹੋਏ ਸੀ ਰੋਟੀ ਗਾਰਡ ਨਾਲ ਹਸਪਤਾਲ ਆ ਗਿਆ ਜਿਹੜੇ ਆ ਉਹਨਾਂ ਅਪਰੋਕਸੀਮੇਟ ਮਤਲਬ ਨਾਲ ਤੋਂ ਦੰਗੇ ਇੱਕ ਲੈ ਗਏ ਕਿੰਨੇ ਬੰਦੇ ਰੋਟੀ ਚ ਜਾਂ ਤਿੰਨੇ ਬੰਦੇ ਸਨ ਰੋਟੀ ਸੀ ਜਿਨ੍ਹਾਂ ਦੇ ਮਗਰ ਸਾਡੀ ਜਿਹੜੀਆਂ ਪੰਜ ਛੇ ਪੁਲਿਸ ਪਾਰਟੀਆਂ ਮਾਨ ਜੋਗ ਐਸਐਸਪੀ ਸਾਹ ਦੀ ਸੁਪਰਵਾਈਜ਼ ਦੇ ਥੱਲੇ ਲੱਗੀਆਂ ਨੇ ਸਾਡੇ ਸੀਨੀਅਰ ਅਫਸਰ ਵੀ ਸਾਰੇ ਵਿਸਤਰ ਚੁੱਕੇ ਆ ਤੇ ਵੀ ਜਿਹੜੀ ਗੋਇੰਗ ਆ ਨਾ ਮੋਲੀ ਨੂੰ ਚੇਤੀ ਜਿਹੜਾ ਗੱਤਕਾ ਕਰ ਲਿਆ ਸਰ ਸੱਲਾ ਵਗੈਰਾ ਵੀ ਸੀ ਉਹਨਾਂ ਕੋਲ ਫਾਇਰ ਵਗੈਰਾ ਵੀ ਕਿੱਥੇ ਮੰਨਦੇ ਇਹਨਾਂ ਨੇ ਦੱਸਿਆ ਉਹਨੇ ਜੀ ਥਿੰਟੀ ਸਿਟੀ ਦਾ ਬਾਅਦ ਚ ਪਤਾ ਲੱਗੂਗੀ ਉਹਨਾਂ ਨੇ ਫਾਇਰ ਕੀਤਾ ਸੀ ਸਿਟੀ ਵੀ ਕੈਮਰਾ ਵੀ ਮੂਰੇ ਆਏ ਨੇ ਹਾਂ ਹਾਂ ਸੀਸੀਟੀਵੀ ਕੈਮਰੇ ਖਲਾਲ ਨੇ ਅਸੀਂ ਹਲੋ ਮੋਲੀ ਤੇ ਪਿੱਛੇ ਕੰਮ ਨੇ ਆਇਆ ਕੋ ਸੋ ਮੋਲੀ ਜਾਜਪੁਰ ਦੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਤਿੰਨ ਬੰਦੇ ਆਏ ਆ ਦਾ ਆ ਕੈਸ਼ ਨਾਲ ਉਹ ਚੱਲ ਗਿਆ ਕੁਝ ਪਤਾ ਨਹੀਂ ਕਿੰਨੀ ਕੀ ਕੈਸ਼ ਜਿਹੜਾ ਲੱਗਿਆ ਉਹ ਅਪ੍ਰੋਕਸੀਮੇਟ 15 ਲੱਖ ਤੋਂ 30 ਪਰ ਇਹ ਕਾਊਂਟਿੰਗ ਕਰ ਰਿਹਾ